ਵੀਡੀਓ ਵੇਖਿਓ ਇੱਕ ਵਾਰੀ।
ਹਾਂਜੀ, ਇਹਨੂੰ ਬਈ ਕਾਠੀ ਰੋਲ ਕਹਿੰਦੇ ਨੇ ਜੀ।
ਵੇਖਣ ਨੂੰ ਤਾਂ ਯਾਰ ਅਸੀਂ ਤਾਂ ਸੋਚਾਂਗੇ ਵੀ ਰੋਟੀ ਵੇਲੀ ਇਹਨਾਂ ਤੋਂ।
ਹਾਂਜੀ ਹਾਂਜੀ, ਇਹ ਹੁੰਦੀ ਰੋਟੀ ਵਰਗੀ ਹੈ, ਪਰ ਇਹਨੂੰ ਕਾਠੀ ਰੋਲ ਕਹਿੰਦੇ ਨੇ ਜੀ।
ਅੱਛਾ, ਕਾਠੀ ਰੋਲ ਦਾ ਆਰਡਰ ਲਵਾਇਆ ਸੀ ਤੇ ਇਹਨਾਂ ਕੋਲ ਰਿਵਿਊ ਲੈਣੇ ਆਪਾਂ। ਕਿਵੇਂ ਲੱਗਿਆ ਜੀ, ਇਹਨਾਂ ਦੇ ਬਾਰੇ ਦੱਸੋ।
ਬਹੁਤ ਵਧੀਆ ਲੱਗਿਆ ਜੀ। ਅਸੀਂ ਤਕਰੀਬਨ ਹੀ ਜਦੋਂ ਅਰਨੀ ਵਾਲੇ ਆਉਂਦੇ ਹਾਂ, ਸਿਰਫ ਇਹਨਾਂ ਕੋਲੋਂ ਹੀ। ਬਸ ਉਹ ਦਹੀਂ ਭੱਲਾ ਵੀ ਇਹਨਾਂ ਦਾ ਬਹੁਤ ਵਧੀਆ ਅਤੇ ਕਾਠੀ ਰੋਲ ਤਾਂ ਹੈ ਹੀ ਬਹੁਤ ਵਧੀਆ ਜੀ।
ਠੀਕ
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਇੱਥੇ ਦਾ ਸਬੱਬ ਕਿਵੇਂ ਬਣਿਆ ਬਾਈ?
ਬਸ ਇਸ ਤੋਂ ਪਹਿਲਾਂ ਜੀ ਅਸੀਂ ਚੰਡੀਗੜ੍ਹ ਕੰਮ ਕਰਦੇ ਸੀ, ਆਪਣਾ ਰੈਸਟੋਰੈਂਟ ਸੀ ਉੱਥੇ, ਉੱਥੇ ਕੰਮ ਸਿੱਖਿਆ ਸੀ ਜੀ।
ਠੀਕ ਹੈ।
ਉਸ ਤੋਂ ਬਾਅਦ ਇੱਥੇ ਆਪਣੇ ਪਿੰਡ 'ਚ ਲੈ ਕੇ ਆ ਗਏ ਜੀ, ਤੇ ਕਾਫੀ ਲੋਕ ਪਸੰਦ ਕਰਦੇ ਆ ਜੀ ਇਹਨੂੰ, ਬਹੁਤ ਅੱਛੀ।
ਅੱਛਾ ਅੱਛਾ ਅੱਛਾ, ਇੱਥੇ ਕਿੰਨੇ ਦਿਨ ਹੋ ਗਏ ਤੈਨੂੰ ਵੀ ਅਰਨੀ ਵਾਲੇ ਮੰਡੀ 'ਚ ਜਿਹੜੀ ਇਹ ਆਪਾਂ ਨੂੰ ਸ਼ਾਪ ਕੀਤੀ ਨੂੰ, ਕੰਮ ਕੀਤੇ ਨੂੰ ਸ਼ੁਰੂ,
ਆਪਾਂ ਨੂੰ ਅੱਜ ਬਾਰਾਂ ਦਿਨ ਹੋ ਗਏ ਜੀ, ਬਾਰਾਂ ਤੇਰਾਂ ਦਿਨ ਹੋ ਗਏ।
ਤੇ ਕਿੰਨਾ ਕੁ ਰਿਸਪੌਂਸ ਮਿਲਦਾ?
ਬਹੁਤ ਵਧੀਆ ਵੀ ਜਿਹੜਾ ਵੀ ਆਉਂਦਾ ਇੱਕ ਨਵੀਂ ਵੈਰਾਈਟੀ ਦੇ ਤੌਰ ਤੇ ਆਪਾਂ ਨੂੰ ਬਹੁਤ ਵਧੀਆ ਰਿਸਪੌਂਸ ਮਿਲਦਾ ਜੀ ਇਹਦਾ।
ਠੀਕ ਹੈ, ਤਿਆਰ ਕਰਕੇ ਵਿਖਾਓ। ਅੱਛਾ, ਕਿੰਨੇ ਵਜੇ ਸ਼ਾਪ ਖੋਲਦੇ ਹੋ ਤੁਸੀਂ?
ਹਾਂਜੀ ਹਾਂਜੀ। ਆਪਣਾ ਵੈਸੇ ਸਹੀ ਟਾਈਮ ਆਪਾਂ ਚਾਰ ਵਜੇ ਓਪਨ ਕਰ ਦਿੰਦੇ ਆ ਜੀ।
ਤੇ ਠੀਕ,
ਹਾਂਜੀ। ਅਸ਼ੋਕ ਦੇਖ।
ਚਾਰ ਵਜੇ ਓਪਨ ਕਰ ਦਿੰਨੇ ਆ, ਤੇ ਕਿੰਨੇ ਵਜੇ ਤੱਕ?
ਹਾਂਜੀ ਹਾਂਜੀ। ਸ਼ਾਮ ਰਾਤ ਦੇ ਹੋ ਜਾਂਦੇ ਨੌ ਦਸ ਵੱਜ ਹੀ ਜਾਂਦੇ ਜੀ, ਸਾਢੇ ਨੌ।
ਅੱਛਾ, ਤੇ ਮੈਂ ਸੁਣਿਆ ਵੀ ਤੂੰ ਕਹੀ ਜਾਂਦਾ ਸੀਗਾ ਵੀ ਇਹਦੇ ਤੇ ਮਿਹਨਤ ਬਹੁਤ ਲੱਗਦੀ ਆ ਸਬਜ਼ੀ ਉਹ ਤਿਆਰ ਕਰਨ ਤੇ,
ਹਾਂਜੀ
ਹੈਂ?
ਹਾਂਜੀ ਹਾਂਜੀ। ਇਹਦੇ ਤੇ ਬਹੁਤ ਕਾਫੀ ਟਾਈਮ ਲੱਗਦਾ ਕਿਉਂਕਿ ਬਹੁਤ ਬਰੀਕੀ ਦਾ ਕੰਮ ਹੈ ਜੀ।
ਅੱਛਾ, ਤੇ ਇੱਕ ਰੋਲ ਹੈ ਜਿਹੜਾ ਇਹ ਕਾਠੀ ਰੋਲ ਕਿੰਨੇ ਦਾ?
ਆਪਣੇ ਕੋਲ ਜੀ ਚਾਲੀ ਤੋਂ ਲੈ ਕੇ ਸੱਤਰ ਤੱਕ ਅਜੇ ਵੈਰਾਈਟੀ ਹੈ ਜੀ ਆਪਣੇ ਕੋਲ। ਪਿਓਰ ਵੈਜ ਹੈ ਜੀ ਹਾਲੇ, ਹੌਲੀ ਹੌਲੀ ਅਸੀਂ ਹੋਰ ਵੀ ਵੈਰਾਈਟੀਆਂ ਸ਼ੁਰੂ ਕਰਾਂਗੇ ਜੀ।
ਠੀਕ ਹੈ। ਅੱਛਾ, ਲਓ ਵੀ ਦੋਸਤੋ, ਅਰਨੀ ਵਾਲੇ ਮੰਡੀ ਦੇ ਵਿੱਚ ਵੀ ਮੁੰਡੇ ਨੇ ਤਿਆਰ ਕਰਤਾ।
ਹਾਂਜੀ
ਆਪਾਂ ਇਹ ਜਿਨ੍ਹਾਂ ਦਾ ਆਰਡਰ ਲੱਗਿਆ ਉਹਨਾਂ ਤੋਂ ਆਪਾਂ ਰਿਵਿਊ ਲਵਾਂਗੇ, ਉਹਨਾਂ ਨੇ ਆਪਾਂ ਨੂੰ ਮੰਨ ਲਓ ਖਾ ਕੇ ਦੱਸਣਗੇ।
ਹਾਂਜੀ
ਤੇ ਬਹੁਤ ਵਧੀਆ ਯਾਰ ਵੀ ਚੰਡੀਗੜ੍ਹ ਨੂੰ ਛੱਡ ਕੇ ਇੱਥੇ ਆਏ ਆ ਤੁਸੀਂ, ਠੀਕ ਹੈ?
ਹਾਂਜੀ ਹਾਂਜੀ। ਆਪਣਾ ਫਿਰ ਪਿੰਡ ਹੈ ਜੀ।
ਹੈਂ, ਹਾਂ, ਮੰਡੀ ਅਰਨੀ ਵਾਲਾ ਤੇ ਜ਼ਿਲ੍ਹਾ ਫਾਜ਼ਿਲਕਾ ਬਈ।
ਹਾਂਜੀ। ਬਸ ਇਹਨੂੰ ਥੋੜਾ ਵਧੀਆ ਤਰੀਕੇ ਨਾਲ ਪਕਾਉਣਾ ਪੈਂਦਾ ਜੀ।
ਠੀਕ ਹੈ। ਤੇ ਅੱਛਾ ਯਾਰ, ਕੋਈ ਲੋਕ ਜਿਹੜੇ ਹੁਣ ਸਾਡੇ ਤੇ ਇਧਰ ਪਿੰਡਾਂ ਵਾਲੇ ਆ ਕੇ ਤੈਨੂੰ ਐ ਨਹੀਂ ਕਹਿੰਦੇ ਬਈ ਇਹ ਤਾਂ ਰੋਟੀ ਜੀ ਹੈ?
ਹਾਂ, ਕਈ ਕਹਿ ਦਿੰਦੇ, ਫਿਰ ਉਹਨਾਂ ਨੂੰ ਦੱਸਣਾ ਪੈਂਦਾ ਵੀ ਹੈ ਤਾਂ ਰੋਟੀ, ਪਰ ਇਹਨੂੰ ਕਾਠੀ ਰੋਲ ਕਹਿੰਦੇ ਨੇ।
ਹੈਂ? ਅੱਛਾ, ਕਾਠੀ ਰੋਲ ਹੈ।
ਹਾਂਜੀ
ਅੱਛਾ, ਜਿਹੜਾ ਅਜੀਤ ਇੱਕ ਵਾਰੀ ਖਾ ਜਾਂਦਾ ਦੁਬਾਰਾ ਜ਼ਰੂਰ ਆਉਂਦਾ ਹਨਾ।
ਹਾਂਜੀ, ਜ਼ਰੂਰ ਆਉਂਦਾ ਜੀ।
ਲਓ ਵੀ ਦੋਸਤੋ, ਕੱਲ ਮੈਂ ਟੇਸਟ ਕੀਤਾ ਸੀ, ਇਹਨਾਂ ਨੇ ਮੈਨੂੰ ਟੇਸਟ ਕਰਾਇਆ, ਤਾਂ ਹੀ ਅੱਜ ਆਪਾਂ ਦੁਬਾਰਾ ਆਏ ਆ ਤੇ ਇਹਨਾਂ ਕੋਲੇ ਮੰਨ ਲਓ ਇਹ ਵੀਡੀਓ ਬਣਾਉਣ ਵਾਸਤੇ। ਤੇ ਸਪੋਰਟ ਤੁਸੀਂ ਕਰਨੀ ਆ। ਰੋਡ ਦੇ ਉੱਪਰ ਹੀ ਦੁਕਾਨ ਹੈ ਇਹਨਾਂ ਦੀ, ਐਸ ਬੀ ਆਈ ਜਿਹੜਾ ਏ ਟੀ ਐਮ ਆ ਉਹਦੇ ਕੋਲੇ ਆ ਜਮਾਂ।
ਏਟੀਐਮ। ਹਾਂਜੀ।
ਵੈਸੇ ਆਪਾਂ ਫੂਡ ਬਲੌਗਰ ਨਹੀਂ ਹੈਗੇ, ਪਰ ਫਿਰ ਵੀ ਇਹਨਾਂ ਦੀ ਸਪੋਰਟ ਬਣਦੀ ਹੈ ਯਾਰ। ਚੰਡੀਗੜ੍ਹ ਤੋਂ ਆ ਕੇ ਤੇ ਇੱਥੋਂ ਲੋਕ ਆ ਜਿਹੜੇ ਚੰਡੀਗੜ੍ਹ ਜਾਂਦੇ ਆ ਮੁੰਡੇ ਛੱਡ ਕੇ, ਤੇ ਬਈ ਚੰਡੀਗੜ੍ਹ ਨੂੰ ਛੱਡ ਕੇ ਤੇ ਇੱਥੇ ਆ ਕੇ ਇਹਨਾਂ ਨੇ ਕੰਮ ਸ਼ੁਰੂ ਕੀਤਾ। ਆਪਣੀ ਸਪੋਰਟ ਤਾਂ ਬਣਦੀ ਆ ਫਿਰ।
ਲੋ ਜੀ, ਆਪਣਾ ਪਨੀਰ ਰੋਲ ਲੱਗ ਕੇ ਤਿਆਰ ਹੋ ਗਿਆ।
ਹਾਂਜੀ,
ਆ ਲੈ ਲਓ ਜੀ।
ਥੱਲੋਂ ਪੱਕ।
ਲੈ ਬਾਈ ਹੋਰਾਂ ਨੂੰ ਖਾ ਲੈਣ ਤੋਂ ਪਹਿਲਾਂ ਫਿਰ ਆਪਾਂ ਕਰਦੇ ਹਾਂ ਚੈੱਕ। ਤੇ ਇਹਨਾਂ ਲਓ ਵੀ ਦੋਸਤੋ, ਆਰਡਰ ਸੀਗਾ ਵੀਰ ਹੋਰਾਂ ਦਾ ਤੇ ਆਪਾਂ ਰਿਵਿਊ ਲੈਣੇ ਇਹਨਾਂ ਤੋਂ ਵੀ ਜਿਹੜਾ ਇਹ ਕਾਠੀ ਰੋਲ ਖਾਦਾ। ਹਾਂਜੀ ਵੀਰ ਜੀ, ਤੁਹਾਨੂੰ ਕਿਵੇਂ ਲੱਗਿਆ ਬਈ?
ਰੋਲ ਰੋਲ ਵੀਰੇ ਬਹੁਤ ਸਵਾਦ ਸੀਗਾ।
ਹਾਂ
ਅਸੀਂ ਡੇਲੀ ਪਿੰਡੋਂ ਚੱਲ ਕੇ ਇੱਥੇ ਆਉਣੇ ਆ। ਇਹਨਾਂ ਨੂੰ ਤਕਰੀਬਨ ਥੋੜੇ ਦਿਨ ਹੀ ਹੋਏ ਆ ਦੁਕਾਨ ਕਰੀ ਨੂੰ।
ਹਾਂ, ਦਸ ਬਾਰਾਂ ਦਿਨ ਹੀ ਹੋਏ ਕਹਿੰਦੇ। ਹਾਂ
ਅਰਨੀ ਵਾਲੇ ਦੇ ਵਿੱਚ ਪਹਿਲਾਂ ਸਾਨੂੰ ਰੋਲ ਨਹੀਂ ਮਿਲਦੇ ਸੀ, ਅਸੀਂ ਕਦੇ ਅਬੋਹਰ ਜਾਂਦੇ, ਕਦੇ ਮਲੋਟ ਜਾਂਦੇ ਰੋਲ ਖਾਣ ਲਈ।
ਠੀਕ ਆ।
ਹੁਣ ਸਾਨੂੰ ਬਹੁਤ ਖੁਸ਼ੀ ਹੋਈ ਵੀ ਇੱਥੇ ਰੋਲ ਮਿਲਦੇ, ਦਹੀਂ ਭੱਲਾ ਵੀ ਬਹੁਤ ਸਵਾਦ ਬਣਾਉਂਦੇ ਆ। ਸੋ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹਨਾਂ ਵੀਰਾਂ ਦੀ ਮਦਦ, ਹਾਂ ਵੀ ਆਪਣੇ ਪੰਜਾਬੀ ਭਰਾ ਹੈਗੇ ਆ ਵਿਚਾਰੇ, ਚੰਡੀਗੜ੍ਹੋਂ ਕੰਮ ਛੱਡ ਕੇ ਇੱਥੇ ਸਪੈਸ਼ਲ ਆਏ ਹੋਏ ਆ।
ਆਪਣੇ ਹਾਂ ਆਂਢ ਗੁਆਂਢ ਦੇ ਪਿੰਡ ਆ ਜਿਹੜੇ ਮੁੰਡੇ ਆ ਜਿਹੜੇ ਬਈ। ਹਾਂ, ਤੇ ਕੰਮ ਵੀ ਵਧੀਆ ਇਹਨਾਂ ਦਾ, ਸਫਾਈ ਵੀ ਬੜੀ ਆ ਤੇ ਕਹਿੰਦੇ ਮਿਹਨਤ ਬੜੀ ਆ।
ਹਾਂ, ਕੰਮ ਬਹੁਤ ਬਹੁਤ ਸਫਾਈ ਸਫਾਈ ਤੁਸੀਂ ਪਹਿਲਾਂ ਦੇਖ ਹੀ ਲਈ ਆ, ਮਿਹਨਤ ਵੀ ਬੜੀ ਕਰਦੇ ਆ, ਬਾਕੀ ਬਹੁਤ ਵਧੀਆ ਕੰਮ ਆ ਤੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ ਵੀ ਤੁਸੀਂ ਸਾਰੇ ਚੱਲ ਕੇ ਆਓ ਇੱਥੇ।
ਹਾਂ ਹਾਂ ਠੀਕ ਆ ਬਾਈ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਛਾ, ਇਹ ਕਾਠੀ ਰੋਲ ਕਿੰਨਾ ਕੁ ਸਵਾਦ ਲੱਗਿਆ ਬਾਈ?
ਬਾਈ ਬਹੁਤ ਸਵਾਦ ਹੈ, ਮੈਂ ਪਹਿਲਾਂ ਵੀ ਆਇਆ ਸੀ ਇਹਨਾਂ ਕੋਲੇ ਤੇ ਬਹੁਤ ਟੇਸਟੀ, ਤਾਂ ਕਰਕੇ ਹੁਣ ਦੁਬਾਰਾ ਆਏ।
ਅੱਛਾ, ਆਪਣੀ ਮੰਡੀ 'ਚ ਪਹਿਲੀ ਵਾਰੀ ਐਂ ਲੱਗਦਾ ਵੀ ਚੰਗੀ ਚੀਜ਼ ਇੱਕ ਮਿਲੀ ਹੈ, ਉਹ ਵੀ ਵੱਖਰੀ ਅਲੱਗ ਜੀ ਹੈ ਨਾ।
ਹਾਂਜੀ ਹਾਂਜੀ, ਬਹੁਤ ਸਹੀ ਗੱਲ ਹੈ, ਹਾਂਜੀ।
ਹਾਂ, ਤੇ ਮੁੰਡੇ ਮੁੰਡਿਆਂ ਦੀ ਮਿਹਨਤ ਕਿੰਨਾ ਕੁ ਹੈ?
ਬਹੁਤ ਵਧੀਆ, ਬਹੁਤ ਬਹੁਤ ਵਧੀਆ।
ਲਓ ਵੀ ਦੋਸਤੋ, ਕਿੰਨੇ ਨੰਬਰ ਦੇਵੋਗੇ?
ਇਹਨਾਂ ਨੂੰ ਦਸਾਂ ਦਸ ਹੀ ਦਿਆਂਗੇ।
ਦਸ। ਸਵਾਦ ਆ ਕੰਮ ਹੈ ਨਾ?
ਹਾਂਜੀ ਹਾਂਜੀ, ਬਹੁਤ ਸਵਾਦ ਹੈ ਜੀ, ਪਨੀਰ ਰੋਲ ਲਵਾਇਆ ਸੀ, ਬਹੁਤ ਸਵਾਦ।
ਹਾਂ, ਤਾਂ ਠੀਕ ਹੈ, ਧੰਨਵਾਦ।
ਹਾਂਜੀ।